ਧੰਨ ਧੰਨ ਗੁਰੂ ਅਮਰਦਾਸ ਸਾਹਿਬ ਜੀ ਦੀ ਮੁਬਾਰਕ ਧਰਤੀ ਗੋਇੰਦਵਾਲ ਸਾਹਿਬ। ਇਸ ਸਥਾਨ ਦੇ ਉੱਪਰ ਬਹੁਤ ਹੀ ਭਾਗਾਂ ਵਾਲਾ ਸਥਾਨ, ਜਿੱਥੋਂ ਧੰਨ ਧੰਨ ਗੁਰੂ ਰਾਮਦਾਸ ਸਾਹਿਬ ਜੀ ਨੂੰ ਗੁਰਤਾ ਗੱਦੀ ਮਿਲੀ ਸੀ। ਇਹ ਉਹ ਥੜਾ ਸਾਹਿਬ ਹੈ। ਇਹ ਥੜਾ ਸਾਹਿਬ ਗੁਰੂ ਅਮਰਦਾਸ ਸਾਹਿਬ ਜੀ ਜਦੋਂ ਬਾਰ-ਬਾਰ ਕਹਿੰਦੇ ਰਹੇ ਕਿ ਤੁਸੀਂ ਕਾਫੀ ਵਾਰਾਂ ਬਣਾਉਣਾ ਪਿਆ, ਤਾਂ ਗੁਰੂ ਮਹਾਰਾਜ ਜੀ ਨੇ, ਧੰਨ ਧੰਨ ਗੁਰੂ ਰਾਮਦਾਸ ਸਾਹਿਬ ਜੀ ਨੇ ਕਿਹਾ ਕਿ ਮਹਾਰਾਜ, ਤੁਸੀਂ ਕਿਰਪਾ ਕਰੋ, ਜਿਵੇਂ ਦੀ ਤੁਸੀਂ ਸਾਨੂੰ ਮੱਤ ਬਖਸ਼ੋਗੇ ਅਸੀਂ ਉਵੇਂ ਦੀ ਹੀ ਬਣਾ ਸਕਦੇ ਹਾਂ, ਜਿਵੇਂ ਦੀ ਸਾਡੇ ਕੋਲ ਅਸੀਂ ਉਂਝ ਕਰਦੇ ਹਾਂ। ਇਹ ਗੋਇੰਦਵਾਲ ਸਾਹਿਬ ਵਿੱਚ ਉਹ ਥੜਾ ਆ ਜਿਸ ਤੋਂ ਬਾਅਦ ਗੁਰੂ ਅਮਰਦਾਸ ਸਾਹਿਬ ਜੀ ਨੇ ਧੰਨ ਧੰਨ ਗੁਰੂ ਰਾਮਦਾਸ ਸਾਹਿਬ ਜੀ ਨੂੰ ਗੁਰਤਾ ਗੱਦੀ ਬਖਸ਼ੀ ਸੀ। ਉਸ ਤੋਂ ਬਾਅਦ ਧੰਨ ਧੰਨ ਗੁਰੂ ਰਾਮਦਾਸ ਸਾਹਿਬ ਜੀ ਸਿੱਖਾਂ ਦੇ ਚੌਥੇ ਗੁਰੂ ਕਹਿਲਾਏ ਸਨ। ਇਸ ਮੁਬਾਰਕ ਸਥਾਨ ਦੇ ਉੱਪਰ ਅਸੀਂ ਦੇਗ ਵਗੈਰਾ ਕਰਾਉਣ ਤੋਂ ਬਾਅਦ, ਕਿਉਂਕਿ ਇਸ ਸਥਾਨ ਦੇ ਨਾਲ ਅੱਜ ਦੇ ਦਿਨ ਸਾਡੀਆਂ ਕੁਝ ਭਾਵਨਾਵਾਂ ਜੁੜੀਆਂ ਹੋਈਆਂ ਨੇ, ਅਸੀਂ ਉਸ ਭਾਵਨਾ ਦੇ ਤਹਿਤ ਇਸ ਸਥਾਨ ਦੇ ਉੱਤੇ ਆਏ ਹਾਂ। ਵਾਹਿਗੁਰੂ ਮਿਹਰ ਕਰਨ ਧੰਨ ਧੰਨ ਗੁਰੂ ਅਮਰਦਾਸ ਸਾਹਿਬ ਜੀ, ਜਿਨ੍ਹਾਂ ਦਾ ਸਿੱਖ ਇਤਿਹਾਸ ਵਿੱਚ ਬਹੁਤ ਵੱਡਾ ਸਥਾਨ ਹੈ। ਵਾਹਿਗੁਰੂ ਰਹਿਮਤਾਂ ਕਰਨ ਸਾਰਿਆਂ ਦੇ ਉੱਪਰ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।